ਕੀ ਅਜਿਹੀ ਸਥਿਤੀ ਬਣੀ ਹੋਊਗੀ ਜਾਂ ਮੈਡੀਕਲ ਟਰਮਸ ਦੇ ਵਿੱਚ ਕੀ ਹਾਲਾਤ ਬਣੇ ਹੋਣਗੇ ਕਿ ਹਾਰਟ ਅਟੈਕ ਤੋਂ ਬਾਅਦ ਬਾਡੀ ਪੂਰੀ ਤਰ੍ਹਾਂ ਦੇ ਨਾਲ ਨੀਲੀ ਪੈ ਗਈ ਵਰਿੰਦਰ?
ਜੋ ਬਾਈਸੈਪਸ ਦੀ ਇੰਜਰੀ ਕਰਕੇ ਉਹ ਗਿਆ, ਹਸਪੀਟਲਾਈਜ਼ ਹੋਇਆ, ਉਹ ਤਾਂ ਸਰਜਰੀ ਜਿਹੜੀ ਆ ਕੋਈ ਬਹੁਤੀ ਵੱਡੀ ਹੈ ਨਹੀਂ, ਮੇਜਰ ਸਰਜਰੀ ਵਾਲੀ ਕੋਈ ਬਹੁਤ ਵੱਡੀ ਗੱਲ ਨਹੀਂ ਵੀ ਕਾਜ਼ ਆਫ ਡੈਥ ਉਹ ਬਣ ਗਿਆ ਕੋਈ ਇਦਾਂ ਦਾ ਕਾਰਨ। ਜੋ ਮੇਨਲੀ ਲੱਗ ਰਿਹਾ, ਜੋ ਜੋ ਸੋਸ਼ਲ ਮੀਡੀਆ ਤੋਂ ਜਾਂ ਜੋ ਸਾਨੂੰ ਮਿਲ ਰਿਹਾ ਕਲੂ, ਉਹਦੇ ਮੁਤਾਬਕ ਮੈਨੂੰ ਇਹ ਲੱਗ ਰਿਹਾ ਵੀ ਉਹਨੂੰ ਮੈਸਿਵ ਹਾਰਟ ਅਟੈਕ ਹੋਇਆ। ਪਰ ਇੰਨੀ ਥੋੜੀ ਉਮਰ ਵਿੱਚ ਮੈਸਿਵ ਹਾਰਟ ਅਟੈਕ ਹੋਣਾ ਜਿਹੜਾ ਹੈ ਨਾ, ਉਹ ਆਪਣੇ ਆਪ 'ਚ ਵੀ ਸਵਾਲਾਂ ਦਾ ਸਵਾਲ ਖੜੇ ਹੋ ਜਾਂਦੇ। ਪਰ ਇੱਕ ਗੱਲ ਹੈਗੀ, ਜਿਹੜੀ ਬਾਡੀ ਬਲੈਕ ਹੋਣਾ ਆ, ਜਿਹੜੀ ਸਾਈਨੋਸਿਸ ਹੋਣਾ, ਇਹ ਜ਼ਿਆਦਾਤਰ ਜਿਵੇਂ ਸਨੇਕ ਬਾਈਟ ਹੋ ਗਿਆ, ਸਵੀਅਰ ਸੈਪਟੀਸੀਮੀਆ ਹੋ ਜਾਂਦਾ ਜਾਂ ਪੋਇਜ਼ਨਿੰਗ ਕੇਸ ਵਿੱਚ ਹੋ ਜਾਂਦਾ, ਉਹਦੇ ਉਹੋ ਜਿਹੇ ਕੇਸਿਸ ਵਿੱਚ ਹੋ ਜਾਂਦਾ।
ਹਾਂ
ਜਿਹੜੇ ਇੰਜੈਕਸ਼ਨ ਆ ਨਾ, ਇਹ ਇੰਜੈਕਸ਼ਨ ਜਿਹੜੇ ਆ, ਇਹ ਹਾਰਮੋਨ ਹੈ।
ਹੂੰ
ਤੇ ਮੇਰੇ ਮੁਤਾਬਕ, ਇਨ ਮਾਈ ਓਪੀਨੀਅਨ, ਮੈਂ ਤਾਂ ਆਪਣਾ ਵਿਚਾਰ ਦੱਸ ਸਕਦਾ ਨਾ, ਵੀ ਇਹ ਠੀਕ ਨਹੀਂ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਬੀਤੇ ਦਿਨੀ ਬਾਡੀ ਬਿਲਡਰ ਵਰਿੰਦਰ ਘੁੰਮਣ ਹੋਣਾ ਦੀ ਇੱਕ ਆਪਰੇਸ਼ਨ ਤੋਂ ਬਾਅਦ ਜਾਨ ਚਲੀ ਜਾਂਦੀ ਹੈ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਇੱਕ ਫੋਟੋ ਵੀ ਸੋਸ਼ਲ ਮੀਡੀਆ ਦੇ ਉੱਤੇ ਬੜੀ ਵਾਇਰਲ ਹੋ ਰਹੀ ਹੈ ਕਿ ਆਖਰ ਵਰਿੰਦਰ ਘੁੰਮਣ ਹੋਣਾ ਦਾ ਜੇ ਮਾਈਨਰ ਆਪਰੇਸ਼ਨ ਸੀਗਾ ਸ਼ੋਲਡਰ ਦਾ, ਤਾਂ ਉਸ ਦੌਰਾਨ ਉਹਨਾਂ ਦੀ ਜਾਨ ਕਿਵੇਂ ਗਈ ਔਰ ਜਾਨ ਜਾਣ ਤੋਂ ਬਾਅਦ ਉਹਨਾਂ ਦੀ ਬਾਡੀ ਨੀਲੀ ਕਿਵੇਂ ਪਈ। ਮੈਡੀਕਲ ਟਰਮਸ ਦੇ ਵਿੱਚ ਇੱਕ ਡਾਕਟਰ ਕਿਵੇਂ ਇਸ ਪੂਰੇ ਅ, ਘਟਨਾਕ੍ਰਮ ਨੂੰ ਦੇਖ ਰਿਹਾ, ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਲਖਵੀਰ ਸਿੰਘ ਜੀ ਮੌਜੂਦ ਨੇ। ਡਾਕਟਰ ਸਾਹਿਬ, ਪਹਿਲਾਂ ਤਾਂ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸੁਖਵਿੰਦਰ ਜੀ।
ਅ, ਡਾਕਟਰ ਸਾਹਿਬ, ਤੁਸੀਂ ਵੀ ਕੇਸ ਦੇਖਿਆ ਵਰਿੰਦਰ ਘੁੰਮਣ ਹੋਣਾ ਦਾ। ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਹੈ ਕਿ ਕੀ ਅਜਿਹੀ ਸਥਿਤੀ ਬਣੀ ਹੋਊਗੀ ਜਾਂ ਮੈਡੀਕਲ ਟਰਮਸ ਦੇ ਵਿੱਚ ਕੀ ਹਾਲਾਤ ਬਣੇ ਹੋਣਗੇ ਕਿ ਹਾਰਟ ਅਟੈਕ ਤੋਂ ਬਾਅਦ ਬਾਡੀ ਪੂਰੀ ਤਰ੍ਹਾਂ ਦੇ ਨਾਲ ਨੀਲੀ ਪੈ ਗਈ ਵਰਿੰਦਰ ਘੁੰਮਣ ਦੀ?
ਦੇਖੋ ਸੁਖਵਿੰਦਰ ਜੀ, ਗੱਲ ਇਹ ਆ ਵੀ ਅਹ, ਜਿਹੜੇ ਕਾਰਨ ਆ ਨਾ, ਕਾਜ਼ ਆਫ ਡੈਥ ਹੈ, ਉਹ ਤਾਂ ਅਹ, ਤੁਹਾਨੂੰ ਉਹਦੀਆਂ ਪੋਸਟਮਾਰਟਮ ਫਾਈਂਡਿੰਗਸ ਜਿਹੜੀਆਂ, ਉਹਦੇ ਤੋਂ ਪਤਾ ਲੱਗ ਸਕਦਾ ਵੀ ਸਸਪੈਕਟਡ ਕਾਜ਼ ਜਿਹੜਾ ਜਿਹਨੇ ਐਗਜ਼ਾਮਿਨ ਕੀਤਾ ਉਸ ਵੇਲੇ। ਸੈਕੰਡਲੀ ਇਹ ਵੀ ਜਿਹੜਾ ਸਾਡਾ ਵਿਸਰਾ ਆ, ਉਹ ਜਾਂਦਾ ਕੈਮੀਕਲ ਐਗਜ਼ਾਮੀਨਰ ਨੂੰ, ਖਰੜ ਜਾਂਦਾ, ਉਹ ਵਿਸਰਾ ਕੱਢ ਕੇ ਜਿੱਦਾਂ ਭੇਜ ਦੇਈਦਾ, ਉਹ ਚ ਕੋਈ ਕੈਮੀਕਲ ਦਾ ਕੋਈ ਆ ਜਾਂਦਾ, ਕੋਈ ਵੀ ਕੈਮੀਕਲ, ਚਾਹੇ ਉਹ ਪੋਇਜ਼ਨਿੰਗ ਕੇਸ ਹੋਵੇ, ਚਾਹੇ ਕੋਈ ਵੀ ਸਟੀਰੋਇਡ ਹੋਵੇ ਜਾਂ ਕੁਝ ਵੀ, ਉਹਦੇ ਚੋਂ ਐਕਸੈਸ ਕਿਹੜੀ ਚੀਜ਼ ਹੈ ਜਿਹਦੇ ਕਰਕੇ ਕਾਜ਼ ਕਰਕੇ ਡੈਥ ਹੁੰਦੀ ਹੈ, ਜਾਂ ਉਹਨੂੰ ਇੱਕ ਕਾਰਡੀਅਕ ਅਰੈਸਟ ਹੁੰਦੀ ਆ, ਸਵੀਅਰ ਮੈਸਿਵ ਹਾਰਟ ਅਟੈਕ ਹੁੰਦਾ ਜਾਂ ਇਦਾਂ। ਦੇਖੋ, ਜੋ ਆ- ਹਾਂ ਲੱਗ ਰਿਹਾ, ਕਿਉਂਕਿ ਇੱਕ ਜੋ ਬਾਈਸੈਪਸ ਦੀ ਇੰਜਰੀ ਕਰਕੇ ਉਹ ਗਿਆ, ਹਸਪੀਟਲਾਈਜ਼ ਹੋਇਆ, ਉਹ ਤਾਂ ਸਰਜਰੀ ਜਿਹੜੀ ਆ ਕੋਈ ਬਹੁਤੀ ਵੱਡੀ ਹੈ ਨਹੀਂ। ਉਹਦੇ 'ਚ ਤਾਂ ਕੋਈ ਮੇਜਰ ਸਰਜਰੀ ਵਾਲੀ ਕੋਈ ਬਹੁਤ ਵੱਡੀ ਗੱਲ ਨਹੀਂ ਵੀ ਕਾਜ਼ ਆਫ ਡੈਥ ਉਹ ਬਣ ਗਿਆ ਕੋਈ ਇਦਾਂ ਦਾ ਕਾਰਨ, ਤੇ ਔਰ ਉਹ ਹਾਲਤ ਅਚਨਚੇਤ ਉਹਦੀ ਸਡਨਲੀ ਵਿਗੜਦੀ ਹੈ। ਜੋ ਜੋ ਮੇਨਲੀ ਲੱਗ ਰਿਹਾ, ਜੋ ਜੋ ਸੋਸ਼ਲ ਮੀਡੀਆ ਤੋਂ ਜਾਂ ਜੋ ਸਾਨੂੰ ਮਿਲ ਰਿਹਾ ਕਲੂ, ਉਹਦੇ ਮੁਤਾਬਕ ਮੈਨੂੰ ਇਹ ਲੱਗ ਰਿਹਾ ਵੀ ਉਹਨੂੰ ਮੈਸਿਵ ਹਾਰਟ ਅਟੈਕ ਹੋਇਆ। ਪਰ ਇੰਨੀ ਥੋੜੀ ਉਮਰ ਵਿੱਚ ਮੈਸਿਵ ਹਾਰਟ ਅਟੈਕ ਹੋਣਾ ਜਿਹੜਾ ਹੈ ਨਾ, ਉਹ ਆਪਣੇ ਆਪ 'ਚ ਵੀ ਸਵਾਲਾਂ ਦਾ ਸਵਾਲ ਖੜੇ ਹੋ ਜਾਂਦੇ।
ਬਿਲਕੁਲ।
ਸੋ ਇਹਦੇ ਵਿੱਚ ਇਹਦੇ ਬਾਰੇ ਜਿਹੜੀ ਕੋਈ ਵੀ ਪ੍ਰੈਡਿਕਸ਼ਨ ਜਿਹੜੀ ਉਹ ਆਥੈਂਟਿਕ ਨਹੀਂ ਹੋ ਸਕਦੀ, ਸੁਖਵਿੰਦਰ ਜੀ। ਪਰ ਇੱਕ ਗੱਲ ਹੈਗੀ, ਜਿਹੜੀ ਬਾਡੀ ਬਲੈਕ ਹੋਣਾ ਆ, ਜਿਹੜੀ ਸਾਈਨੋਸਿਸ ਹੋਣਾ, ਇਹ ਜ਼ਿਆਦਾਤਰ ਜਿਵੇਂ ਸਨੇਕ ਬਾਈਟ ਹੋ ਗਿਆ, ਸਵੀਅਰ ਸੈਪਟੀਸੀਮੀਆ ਹੋ ਜਾਂਦਾ ਹਨਾ, ਜਾਂ ਪੋਇਜ਼ਨਿੰਗ ਕੇਸ ਵਿੱਚ ਹੋ ਜਾਂਦਾ, ਉਹਦੇ ਉਹੋ ਜਿਹੇ ਕੇਸਿਸ ਵਿੱਚ ਹੋ ਜਾਂਦਾ।
ਹਾਂ
ਪਰ ਜਿੱਦਾਂ ਅਹ, ਇਹਨਾਂ ਦੀ ਹਿਸਟਰੀ ਹੈ, ਕਿ ਜਿੱਦਾਂ ਉਹ ਜਿਮ ਜਾਣ ਵਾਲਾ ਲੜਕਾ ਸੀ, ਬਾਡੀ ਬਿਲਡਰ ਸੀਗਾ, ਤੇ ਮੈਂ ਵੀ ਇੱਕ ਵਾਰ, ਮੈਂ ਤੁਹਾਨੂੰ ਇੱਕ ਆਪਣੀ ਘਟਨਾ ਹੀ ਆਪਣੀ ਦੱਸਦਾ ਵੀ ਇੱਕ ਫਾਦਰ ਹੈ ਮੇਰਾ, ਮ, ਭਰਾਵਾਂ ਵਾਂਗ ਹੀ ਆ, ਦੋਸਤ ਹੈ, ਉਹਨੇ ਮੈਨੂੰ ਆਪਦੇ ਇੱਕ ਇੰਜੈਕਸ਼ਨ ਭੇਜੇ ਵੀ ਮੇਰਾ ਬੇਟਾ ਆਹ ਇੰਜੈਕਸ਼ਨ ਲਾਉਂਦਾ, ਉਹਦੀ ਬਾਡੀ ਕਾਫੀ, ਉਹ ਉਹ ਵੀ ਅੱਛੇ ਕੰਪੀਟੀਸ਼ਨਸ ਵਿੱਚ ਜਾਂਦਾ, ਪਾਰਟਿਸਿਪੇਟ ਕਰਦਾ, ਫੋਰਨ ਵੀ ਜਾਂਦਾ, ਅਬਰੋਡ। ਉਹ ਇੰਜੈਕਸ਼ਨ ਜਿਹੜੇ ਸੀ ਟੈਸਟੋਸਟੀਰੋਨ ਸੀ ਜਿਹੜੇ ਇੰਜੈਕਸ਼ਨ ਜਿਹੜੇ ਇੰਜੈਕਸ਼ਨ ਆ ਨਾ, ਇਹ ਇੰਜੈਕਸ਼ਨ ਜਿਹੜੇ ਆ ਇਹ ਹਾਰਮੋਨ ਹੈ।
ਹੂੰ
ਇਹ ਮੇਲ ਸੈਕਸ ਹਾਰਮੋਨ ਜਿੱਦਾਂ ਹੁੰਦਾ ਨਾ, ਹਾਰਮੋਨਸ ਹਾਰਮੋਨਸ ਨੂੰ ਕਿਸੇ ਨਾ ਕਿਸੇ ਤਰ੍ਹਾਂ ਲੈਂਦੇ ਆ ਵੀ ਬਾਡੀ ਜ਼ਿਆਦਾ ਮਸਲ ਜਿਹੜੇ ਆ ਉਹ ਜ਼ਿਆਦਾ ਬਣ ਜਾਣ।
ਹੂੰ
ਇਹ ਤਾਂ ਉਹਨਾਂ ਦਾ ਸ਼ੌਂਕ ਹੈ ਜਾਂ ਕਿੱਦਾਂ ਉਧਰ ਨੂੰ, ਪਰ ਮੈਂ ਉਦੋਂ ਇਹ ਕਿਹਾ ਵੀ ਮੇਰੇ ਮੁਤਾਬਕ, ਇਨ ਮਾਈ ਓਪੀਨੀਅਨ, ਮੈਂ ਤਾਂ ਆਪਣਾ ਵਿਚਾਰ ਦੱਸ ਸਕਦਾ ਨਾ, ਵੀ ਇਹ ਠੀਕ ਨਹੀਂ। ਇਹ ਚੀਜ਼ਾਂ ਜਿਹੜੀਆਂ ਨਾ ਡਾਕਟਰ ਦੀ ਰੈਕਮੈਂਡੇਸ਼ਨਸ ਨਾਲ ਤਾਂ ਹੋ ਸਕ ਸਕਦਾ ਵੀ ਜਾਇਜ਼ ਹੈ, ਜੇ ਕੋਈ ਆਪਣੇ ਪੱਧਰ ਤੇ ਲਈ ਜਾਂਦਾ ਜਾਂ ਇੱਕ ਦੂਜੇ ਨੂੰ ਦੱਸੀ ਜਾਂਦਾ। ਔਰ ਇਹ ਟ੍ਰੈਂਡ ਚੱਲ ਪਿਆ ਜਿਮ ਜਿਮ ਜੁਮ ਵਿੱਚ ਜਾਣ ਵਾਲੇ ਮੁੰਡਿਆਂ 'ਚ, ਉਹ ਇੱਕ ਦੂਜੇ ਨੂੰ ਗਾਈਡ ਕਰਨ ਲੱਗ ਪਏ। ਜਿਹੜੀ ਥੱਲੇ ਆਪਾਂ ਤਾਂ ਲੋਕਾਂ ਨੂੰ ਮੈਸੇਜ ਦੇ ਰਹੇ, ਮੈਂ ਤਾਂ ਇਸ ਘਟਨਾ ਤੋਂ ਬਾਅਦ ਵੀ ਵੈਸੇ ਵੀ ਤੇ ਜਿਹੜਾ ਇਦਾਂ ਇਹ ਕਰਦੇ। ਹੁਣ ਮੈਂ ਇੱਕ ਹੋਰ ਤੁਹਾਡੇ ਨਾਲ ਦੱਸਦਾ, ਸਾਡੇ ਇੱਕ ਮੈਡਮ ਸੀ, ਸਾਡੇ ਬੜੇ ਨੇੜੇ ਸੀ, ਉਹਨਾਂ ਦਾ ਬੇਟਾ ਕੋਈ ਜ਼ਿਆਦਾ ਨਹੀਂ ਸੀ, ਦਸ ਕੁ ਪੜ੍ਹਿਆ, ਪਰ ਉਹਨੂੰ ਵੀ ਸ਼ੌਂਕ ਹੋ ਗਿਆ ਵੀ ਇਦਾਂ ਹਨਾ। ਉਹਨੂੰ ਨਾਲੇ ਕਿਸੇ ਨੇ ਕਹਿਤਾ ਵੀ ਤੂੰ ਅਹ, ਤੇਰਾ ਹਾਈਟ ਹੋਰ ਵੱਧ ਜੂਗੀ। ਹਾਈਟ ਉਹਦੀ ਆਲਰੇਡੀ ਵੀ ਬਹੁਤ ਸੀ। ਉਹਨੇ ਵੀ ਹਾਰਮੋਨ ਲੈ ਲਏ, ਕਿਸੇ ਨੇ ਉਹਨੂੰ ਰਿਕਮੈਂਡ ਕੀਤਾ। ਫਿਰ ਉਹ ਫੂਡ ਸਪਲੀਮੈਂਟ ਜਿਹੜੇ ਆਉਂਦੇ, ਸਪਲੀਮੈਂਟ ਜੇ, ਉਹ ਵੀ ਬ- ਬੜੀਆਂ ਸ਼ਾਪਸ ਸਾਡੇ ਡੱਬੇ ਜਿਹੜੇ ਹਨਾ ਲੈ ਕੇ ਉਹਨੇ ਉਹ, ਕਿਉਂਕਿ ਮੈਂ ਡੀਐਚਓ ਰਿਹਾ, ਸਾਨੂੰ ਤਾਂ ਬਕਾਇਦਾ ਪਿੱਛੋਂ ਆਦੇਸ਼ ਵੀ ਹੁੰਦੇ ਸੀ ਵੀ ਇਹਨਾਂ ਦੇ ਵੀ ਸੈਂਪਲ ਭਰੇ ਜਾਣ। ਅਸੀਂ ਉਹਨਾਂ ਦੇ ਵੀ ਸੈਂਪਲ ਭਰਦੇ ਹੁੰਦੇ ਸੀ ਦੇਖਣ ਲਈ ਵੀ ਕਿੱਦਾਂ ਕਿਵੇਂ ਆ, ਬਾਡੀ ਲਈ ਹਾਰਮਫੁਲ ਕਿੰਨੇ ਕਾ, ਕਿਵੇਂ ਆ, ਇਹ ਚ ਕੀ ਕੀ ਪਾਇਆ ਜਾਂਦਾ। ਸੋ ਉਹ ਜਿਹੜਾ ਸਾਰਾ ਕੁਝ ਹੈ, ਉਹ ਤੋਂ ਬਾਅਦ ਕੀ ਹੋਇਆ, ਜਿਹੜੀ ਅਨਲੱਕਲੀ ਉਹ ਜਿਹੜਾ ਬੇਟਾ ਅਜੇ ਉਹਨੇ ਜ਼ਿੰਦਗੀ ਦਾ ਜਵਾਨੀ 'ਚ ਹੀ ਪੈਰ ਰੱਖਿਆ ਸੀਗਾ, ਅਜੇ ਤਾਂ ਉਹਨੇ ਬਾਰਾਂ ਤੇਰਾਂ ਸਾਲ ਦਾ ਹੀ ਸੀਗਾ, ਉਹਦੇ ਕਿਡਨੀ ਫੇਲਰ ਹੋ ਗਿਆ।
ਅੱਛਾ।
ਕਿਡਨੀ ਰੀਨਲ ਫੇਲਰ 'ਚ ਚਲਾ ਗਿਆ।
ਕਿੰਨੀ ਦੇਰ ਤੋਂ ਲੈ ਰਿਹਾ ਸੀਗਾ ਉਹ?
ਅ ਦੋ ਕੁ ਸਾਲ ਤੋਂ।
ਅੱਛਾ।
ਹਾਂਜੀ, ਉਹ ਵੀ ਬੱਚੇ ਨੂੰ ਬਾਡੀ ਦਾ ਸ਼ੌਂਕ ਸੀਗਾ ਜਿੱਦਾਂ, ਉਹਨੇ ਵੀ ਸ਼ੁਰੂ ਕਰ ਦਿੱਤਾ। ਉਹ ਇਹ ਮੇਰੇ ਦੇਖਣ ਦੀਆਂ ਗੱਲਾਂ ਹੈ।
ਹੂੰ
ਹੁਣ ਮੈਂ ਇੱਕ ਹੋਰ ਵੀ ਐਕਸਪੀਰੀਅੰਸ ਤੁਹਾਨੂੰ ਦੱਸਦਾ, ਜਿਹੜੀ ਕਈ ਮੈਡੀਸਨ ਇਦਾਂ ਦੀਆਂ ਅੱਜ ਕੱਲ੍ਹ ਲੋਕੀ ਕਲੇਮ ਕਰਨ ਲੱਗ ਪੈਂਦੇ ਆ, ਉਹ ਚ ਹੈਵੀ ਮੈਟਲਸ ਯੂਜ਼ ਕਰਨ ਲੱਗ ਪੈਂਦੇ ਆ।
ਹੂੰ ਹੂੰ।
ਇੱਕ ਯੂਟਰਸ ਫਾਈਬਰੋਇਡ ਨਾਲ ਸਾਡਾ ਕੋਈ ਪੇਸ਼ੈਂਟ ਸੀਗਾ, ਉਹਨੇ ਉਹ ਦਵਾਈ ਦਿੱਲੀ ਤੋਂ ਆਨਲਾਈਨ ਕੋਰੀਅਰ ਦੇਖਿਆ, ਫਲਾਣਾ, ਸੋਸ਼ਲ ਮੀਡੀਆ ਤੋਂ ਲੋਕੀ ਮਿਸਲੀਡ ਹੋ ਜਾਂਦੇ ਆ।
ਹੂੰ ਹੂੰ
ਤੇ ਇੱਕ ਤਾਂ ਸੋਸ਼ਲ ਮੀਡੀਆ ਦਾ ਜਿਹੜਾ ਇਹ ਹੈ ਨਾ ਸਿਸਟਮ, ਇਹਦੇ ਚੋਂ ਜਿਹੜੀ ਆ ਗਲਤ ਇਨਫੋਰਮੇਸ਼ਨ ਲੈ ਲੈਣੀ, ਜਿਹਦੇ ਤੇ ਕੋਈ ਸਟੱਡੀਜ਼ ਨਹੀਂ ਹੈਗੀਆਂ, ਲੋਕੀ ਪਾਈ ਜਾਂਦੇ ਆ, ਹਨਾ, ਕੋਈ ਕੋਈ ਪੈਮਾਨਾ ਹੀ ਨਹੀਂ ਰਿਹਾ, ਪੈਰਾਮੀਟਰ ਤਾਂ ਕੋਈ ਰਿਹਾ ਨਹੀਂ।
ਹੂੰ ਹੂੰ ਹੂੰ
ਉਹ ਚੀਜ਼ ਉਹਦੇ ਚ ਉਹਨੇ ਉਹ ਜੀ ਮੈਡੀਸਨ ਮੰਗਵਾਈ, ਵੱਡੇ ਵੱਡੀਆਂ ਪੁੜੀਆਂ ਜਿਹੀਆਂ ਵੱਜੀਆਂ, ਉਹ ਵੀ ਅਸੀਂ ਆਪਰੇਸ਼ਨ ਨਹੀਂ ਕਰਾਉਣਾ ਯੂਟਰਸ ਦਾ, ਫਾਈਬਰੋਇਡ ਦਾ, ਹਿਸਟੈਕਟਮੀ ਵੱਲ ਨੂੰ ਨਹੀਂ ਤੁਰਨਾ।
ਹੂੰ ਹੂੰ ਹੂੰ
ਤੇ ਉਹਨਾਂ ਨੇ ਉਹ ਮੈਡੀਸਨ ਲਈ। ਹੋਇਆ ਕਿ ਦੋ ਕੁ ਵਾਰੀ ਇਹ ਪਤਾ ਲੱਗਾ ਵੀ ਉਹ ਜਿੱਦਾਂ ਬੱਸ ਚੜ੍ਹਨ ਲੱਗੇ ਤਾਂ ਉੱਥੇ ਗਿਰ ਗਏ ਚੱਕਰ ਖਾ ਕੇ, ਤਿੰਨ ਚਾਰ ਵਾਰੀ ਇਦਾਂ ਦੀ ਹਿਸਟਰੀ ਸਿਰਫ ਜੋ ਸਾਡੇ ਦੇਖਣ ਚ ਆਈ। ਤੇ ਬਾਅਦ ਵਿੱਚ ਉਹ ਸੁਖਵਿੰਦਰ ਜੀ ਉਹਨਾਂ ਨੂੰ ਸਡਨਲੀ ਦਾਖਲ ਹੁੰਦੇ ਆ, ਹਸਪੀਟਲਾਈਜ਼ ਹੁੰਦੇ ਆ ਇਦਾਂ ਹੀ, ਤੇ ਉਹਨਾਂ ਦੇ ਟੈਸਟ ਹੁੰਦੇ ਆ ਜਿਹਦੇ ਵਿੱਚ ਲਿਵਰ ਫੰਕਸ਼ਨ ਆ ਜਿਹੜੇ O T P T ਵਗੈਰਾ ਹਨਾ, S G O T, S G P T ਵਗੈਰਾ, ਜਦੋਂ ਉਹ ਦੇਖੇ ਜਾਂਦੇ ਆ ਤਾਂ ਉਹ ਦੋ ਹਜ਼ਾਰ ਤੋਂ ਵੀ ਉੱਪਰ ਪਹੁੰਚ ਗਏ ਜਿਹੜੇ ਪੱਚੀ ਤੀਹ ਹੋਣੇ ਚਾਹੀਦੇ ਸੀ।
ਅੱਛਾ।
ਹਾਂਜੀ।
ਇੰਨਾ ਵੱਡਾ ਫਰਕ ਪੈ ਗਿਆ।
ਇੰਨਾ ਮਤਲਬ ਇੰਨੇ ਵੱਧ ਗਏ।
ਹੂੰ
ਫਿਰ ਉਹ ਜਲੰਧਰ ਦੇ ਕਿਸੇ ਵੱਡੇ ਹਸਪੀਟਲ 'ਚ ਦਾਖਲ ਕਰਾਇਆ, ਉੱਥੇ ਤਿੰਨ ਦਿਨ ਬਾਅਦ ਡੈਥ ਹੋ ਜਾਂਦੀ ਉਹਨਾਂ ਦੀ। ਉਹ ਚੋਂ ਮਲਟੀ ਆਰਗਨ ਫੇਲਰ ਵਿੱਚ ਚਲ ਜਾਂਦੇ ਆ।
ਹੂੰ
ਕੁੱਲ ਮਿਲਾ ਕੇ ਇਹ ਗੱਲ ਕਰਨੀ ਜਿਹੜੀ ਆ, ਜਿਹੜੀ ਜਾਂ ਤਾਂ ਦੇਖੋ ਬਾਡੀ ਜਿਹੜੀ ਆ ਬਲੈਕਨਿੰਗ ਹੋਣੀ, ਇਦਾਂ ਬਾਡੀ ਸਾਰੀ ਕਾਲਾ ਹੋ ਜਾਣਾ, ਉਹਦੇ ਕਾਰਨਾਂ ਦਾ ਤਾਂ ਬਾਅਦ ਚ ਹੀ ਪਤਾ ਲੱਗੂਗਾ। ਸਾਡੀ ਤਾਂ ਜੇ ਕੁਝ ਵੀ ਪ੍ਰੈਡਿਕਸ਼ਨ, ਅਸੀਂ ਤਾਂ ਇਹ ਜ਼ਿਆਦਾ ਸੋਚਦੇ ਵੀ ਇੰਨੀ ਜਿਹੜੀ ਬਾਡੀ ਦਾ ਸਾਈਨੋਜ਼ਡ ਹੋ ਜਾਣਾ, ਜਿੱਦਾਂ ਹੁੰਦਾ ਤਾਂ ਆਕਸੀਜਨ ਦੀ ਘਾਟ, ਜਿੱਦਾਂ ਆਕਸੀਜਨ ਪ੍ਰੋਪਰ ਨਾ ਜਾਵੇ, ਬਲੱਡ ਸਪਲਾਈ ਪ੍ਰੋਪਰ ਨਾ ਹੋਵੇ, ਤੇ ਬਿਲਕੁਲ ਐਸਫਿਕਸੀਅਲ ਡੈਥ ਜਿਹਦੇ ਚ ਆਕਸੀਜਨ ਹੀ ਨਹੀਂ ਬਾਡੀ ਨੂੰ ਪੂਰੀ ਨੂੰ ਮਿਲੀ।
ਹੂੰ ਹੂੰ
ਸੋ ਉਹਨਾਂ ਕੇਸਸ ਵਿੱਚ ਇਦਾਂ ਸਾਈਨੋਸਿਸ ਹੋ ਜਾਂਦੀ ਹੈ, ਜਿਹਨੂੰ ਆਪਾਂ ਦੇਖਿਆ ਨਾ ਠੰਡ 'ਚ ਬੱਚਿਆਂ ਦੇ ਹੱਥ ਪੈਰ ਨੀਲੇ ਫਿਰ ਜਾਂਦੇ, ਤਾਂ ਉਹ ਡੈਫੀਸ਼ੀਐਂਸੀ ਆਕਸੀਜਨ ਨਹੀਂ ਪ੍ਰੋਪਰ ਮਿਲਣੀ, ਉਹ ਬਲੱਡ ਜਿਹੜਾ ਆ ਉਹਦੇ ਵਿੱਚ ਉਹ ਉਹ ਜਿਹੜੀ ਤੁਸੀਂ ਦੇਖੋਗੇ ਕਾਲਾ ਫਿਰ ਜਾਂਦਾ।
ਹਾਂ।
ਜਿੱਦਾਂ ਗੈਂਗਰੀਨਸ ਵਿੱਚ ਵੀ ਇਹੀ ਹੁੰਦਾ, ਗੈਂਗਰੀਨ ਬਣ ਜਾਣਾ, ਉਹਦੇ 'ਚ ਵੀ ਬਲੈਕਨਿੰਗ ਹੋ ਜਾਂਦੀ ਹੈ, ਸੁੰਨ ਹੋ ਜਾਣਾ, ਨਮਨੈਸ ਹੋ ਜਾਣੀ, ਉੱਥੇ ਫੀਲ ਵੀ ਨਹੀਂ ਹੁੰਦਾ ਫਿਰ।
ਹੂੰ
ਉਹ ਉਹ ਵੀ ਇਹੀ ਹੁੰਦਾ ਵੀ ਉਹ ਫਿਰ ਬਲੱਡ ਗਿਆ ਨਹੀਂ ਉੱਥੇ ਪ੍ਰੋਪਰ, ਪੂਲਿੰਗ ਆਫ ਬਲੱਡ ਹੋਈ ਨਹੀਂ, ਤੇ ਉਹੀ ਜਿਹੜਾ ਪਾਰਟ ਆ ਉਹ ਨਾ ਜਾਣ ਕਰਕੇ ਹੌਲੀ ਹੌਲੀ ਇਨਫੈਕਸ਼ਨ ਵੱਧ ਗਈ ਤੇ ਫਿਰ ਉਹ ਕੱਟਣਾ ਪੈਂਦਾ, ਐਂਪੂਟੇਸ਼ਨ ਵੱਲ ਨੂੰ ਤੁਰਦੇ ਆ।
ਅੱਛਾ ਡਾਕਟਰ ਸਾਹਿਬ, ਇਹ ਇੱਕ ਗੱਲ ਹੋਰ ਦਾ ਬੜੀ ਬਹੁਤ ਪਹਿਲਾਂ ਇਹ ਵੀ ਖਬਰ ਦੇ ਉੱਤੇ ਮਤਲਬ ਖਬਰ ਆਈ ਹੈ ਵੀ ਵੀ ਡੋਜ਼ ਵੱਧ ਦਿੱਤੀ ਗਈ, ਜੇ ਜੇ ਆਪਰੇਟ ਹੋਣਾ ਸੀ ਤਾਂ ਬੇਹੋਸ਼ੀ ਵਾਲਾ ਜਿਹੜਾ ਇੰਜੈਕਸ਼ਨ ਦਿੰਦੇ ਆ ਉਹਦੀ ਡੋਜ਼ ਵੱਧ ਦਿੱਤੀ ਗਈ। ਹਾਲਾਂਕਿ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਇਹ ਤਾਂ ਸਾਰਾ ਕੁਝ ਆਫਟਰ ਰਿਪੋਰਟਸ ਜਿਹੜੀਆਂ ਆਉਣਗੀਆਂ ਉਹਦੇ ਵਿੱਚ ਪਤਾ ਲੱਗੂਗਾ ਕਿ ਅਸਲ ਕਾਰਨ ਕੀ ਹੈ। ਹਸਪੀਟਲ ਨੇ ਵੀ ਇਹ ਕਿਹਾ ਵੀ ਆਪਰੇਟ ਠੀਕ ਠਾਕ ਹੋ ਗਿਆ ਸੀ, ਉਸ ਤੋਂ ਬਾਅਦ ਹਾਰਟ ਅਟੈਕ ਹੋਇਆ ਜਿਹਦੇ ਵਿੱਚ ਉਹਨਾਂ ਦੀ ਜਾਨ ਗਈ ਹੈ। ਪਰ ਡੋਜ਼ ਕਿੰਨੀ ਇੱਕ ਬੰਦੇ ਨੂੰ ਦਿੱਤੀ ਜਾਂਦੀ ਹੈ ਜਦੋਂ ਆਪਰੇਟ ਕਰਨਾ, ਬੇਹੋਸ਼ ਕਰਦੇ ਆ, ਜਾਂ ਇਹ ਵੀ ਬੋਡੀ ਦੇ ਹਿਸਾਬ ਨਾਲ ਵੀ ਡੋਜ਼ ਵੱਧ ਜਾਂ ਕਿੰਨੀ ਦੇਣੀ ਪੈਂਦੀ ਕੁਛ?
ਦੇ- ਦੇਖੋ ਜਿਹੜਾ ਐਨਸਥੀਸੀਆ ਦੇਣਾ ਨਾ, ਐਨਸਥੀਸੀਆ ਕਈ ਤਰ੍ਹਾਂ ਦਾ ਹੁੰਦਾ। ਲੋਕਲ ਐਨਸਥੀਸੀਆ ਹੁੰਦਾ, ਸਪਾਈਨਲ ਐਨਸਥੀਸੀਆ ਹੁੰਦਾ, ਜਿੱਦਾਂ ਜਨਰਲ ਐਨਸਥੀਸੀਆ ਹੁੰਦਾ ਫਿਰ ਪੂਰਾ ਬੇਹੋਸ਼ ਕਰ ਦੇਣਾ। ਸੋ ਉਹ ਜਿਹੜਾ ਜਿਹੜੇ ਇੰਜੈਕਸ਼ਨ ਆ ਤੇ ਉਹ ਜਾਂ ਉਹ ਮੈਡੀਸਨ ਕਰਨੀ, ਇਨਹੇਲ ਕਰਨੀ, ਉਹ ਸਪਾਈਨ 'ਚ ਲੱਗਣਾ ਟੀਕਾ ਜਾਂ ਜਿਹੜਾ, ਉਹ ਸਾਰੀ ਡੋਜ਼ ਐਨਸਥੈਟਿਸਟ ਟੈਸਟ ਡਿਸਾਈਡ ਕਰਦਾ, ਤੈਅ ਕਰਦਾ ਤੇ ਕਿੰਨੀ ਕਿਵੇਂ ਦੇਣੀ ਆ, ਕਿੰਨਾ।
ਠੀਕ ਹੈ।
ਕਈ ਵਾਰੀ ਇੱਕ ਇੰਜੈਕਸ਼ਨ ਨਾਲ ਵੀ ਨਹੀਂ ਬੇਹੋਸ਼ ਹੁੰਦਾ ਬੰਦਾ, ਕਈ ਵਾਰੀ ਡੋਜ਼ ਵਧਾਉਣੀ ਪੈ ਜਾਂਦੀ, ਐਕਸੈਸ ਡੋਜ਼ ਦੇਣੀ ਪੈਂਦੀ ਕਈਆਂ ਨੂੰ।
ਹੂੰ ਹੂੰ
ਅਹ, ਮੈਂ ਹੁਣ ਆਪਣੀ ਗੱਲ ਕਰਦਾ ਵੀ ਮੇਰਾ ਇੱਕ ਪੇਸ਼ੈਂਟ ਸੀਗਾ, ਉਹਦੇ ਦੇਖੋ ਤੁਸੀਂ, ਉਹ ਛੋਟਾ ਜਿਹਾ ਬੱਚਾ ਛੇ ਸਾਲ ਦਾ, ਉਹਦੇ ਤਿੰਨ ਕੁ ਚਾਰ ਚਾਰ ਇੰਜੈਕਸ਼ਨ ਵੀ ਲਾਤੇ ਜਿਹੜੇ ਕੰਪ ਕੰਪੋਜ਼ ਦੇ ਜਿਹੜੇ ਉਦੋਂ, ਤਾਂ ਵੀ ਨਾ ਉਹ ਸਡੇਟ ਹੋਵੇ।
ਹੂੰ ਅੱਛਾ।
ਮਤਲਬ ਨੀਂਦ ਹੀ ਨਾ ਆਵੇ, ਪਲਾਸਟਰ ਹੀ ਲਾਉਣਾ ਸੀ। ਹਾਲਾਂਕਿ ਪੀਏਪੀ ਪੀਓਪੀ ਬਾਅਦ ਦੀ ਗੱਲ ਹੈ, ਇਹ ਪੁਰਾਣੀ ਗੱਲ ਹੈ। ਸੋ ਹਰ ਬੰਦੇ ਚ, ਕਈ ਬੰਦਿਆਂ ਨੂੰ ਤੁਸੀਂ ਦੇਖੋਗੇ ਥੋੜੀ ਡੋਜ਼ ਨਾਲ ਹੀ ਸਡੇਟ ਹੋ ਜਾਂਦੇ, ਐਨਸਥੀਸੀਆ ਹੋ ਜਾਂਦਾ, ਕਈਆਂ ਨੂੰ ਵੱਧ ਦੇਣੀ ਪੈਂਦੀ ਹੈ।
ਹੂੰ ਹੂੰ ਹੂੰ, ਪਰ ਉਹ ਉਹ ਹਾਰਟ ਅਟੈਕ ਜਾਂ ਜਾਨਲੇਵਾ ਹੋ ਸਕਦਾ ਉਹ- ਉਹਦੀ ਡੋਜ਼ ਦਾ ਕੋਈ ਫਰਕ?
ਅਹ ਦੇਖੋ, ਹੋ ਸਕਦਾ, ਹੋ ਸਕਦਾ, ਮਤਲਬ ਡੋਜ਼ ਤੋਂ ਬਾਅਦ ਐਨਸਥੀਸੀਆ, ਕਿਉਂਕਿ ਜਦੋਂ ਅਸੀਂ ਆਪਰੇਸ਼ਨ ਕਰਾਉਂਦੇ ਆ ਸੁਖਵਿੰਦਰ ਜੀ, ਤਾਂ ਡਾਕਟਰ ਉਹ ਤੋਂ ਲਿਖਾਉਂਦੇ ਵੀ ਮੈਂ ਆਪਣਾ ਜਿਹੜਾ ਆਪਰੇਸ਼ਨ ਆ ਫਲਾਣਾ ਉਹ ਕਰਾਉਣ ਲਈ ਰਾਜ਼ੀ ਆ under any kind of anaesthesia, ਹਨਾ। ਉਹ ਚੀਜ਼ਾਂ ਕੰਸੈਂਟ ਜਿਹੜੀ ਆਪਾਂ ਲਿਖਾ ਕੇ, ਸਾਈਨ ਕਰਾ ਕੇ ਤਾਂ ਫਿਰ ਹੀ ਆਪਰੇਸ਼ਨ ਕਰਦੇ ਆ। ਕਿਉਂ ਕਰਾਉਂਦੇ ਆ?
ਹੂੰ ਕਿਤੇ ਨਾ ਕਿਤੇ ਰਿਸਕ,
ਉਹਦੇ ਚ ਕਿਤੇ ਨਾ ਕਿਤੇ ਪੋਸੀਬਿਲਿਟੀ ਹੈਗੀ ਨਾ। ਹੁਣ ਤੁਸੀਂ ਛੱਡੋ, ਅਸੀਂ ਆਪਣੀ ਲਾਈਫ 'ਚ ਉਹ ਵੀ ਦੇਖਿਆ ਵੀ ਜਦੋਂ ਅਸੀਂ ਸਿਵਲ ਹਸਪੀਟਲ ਜੌਬ ਕਰਦੇ ਸੀ ਤਾਂ ਰੋਜ਼ ਦੇ ਕਿੰਨੀਆਂ ਟਿਊਬੈਕਟਮੀਆਂ ਕਰਨ ਵਾਲਾ ਡਾਕਟਰ ਸਾਡਾ, ਉਹ ਦੇਖੋ ਲੋਕਲ ਲਾਉਂਦਾ, ਲੋਕਲ 'ਚ ਅ, ਕਰਨੀ ਸੀਗੀ ਉਹ ਟਿਊਬੈਕਟਮੀ, ਬੱਚਾ ਪੈਦਾ ਹੋਣ ਤੋਂ ਜਿਹੜਾ ਫੈਮਿਲੀ ਪਲੈਨਿੰਗ ਵਾਲਾ ਆਪਰੇਸ਼ਨ ਜਿਹਨੂੰ ਕਹਿੰਦੇ, ਉਹ ਲੋਕਲ ਦਾ ਹੀ ਰਿਐਕਸ਼ਨ ਇੰਨਾ ਹੋ ਗਿਆ ਵੀ ਉਹ ਤੋਂ ਬਾਅਦ ਬੰਦਾ ਕੋਲੈਪਸ ਹੋ ਗਿਆ।
ਹੂੰ ਹੂੰ ਅੱਛਾ।
ਇਹ ਫ- ਅ, ਫਗਵਾੜੇ ਦੀ ਇੱਕ ਲੇਡੀ ਆਈ, ਸਾਡੇ ਡਾਕਟਰ ਸਾਹਿਬ ਨੇ ਇੱਕ ਸੀਗੇ ਇੱਥੇ, ਉਹਨਾਂ ਨੇ ਵੀ ਫੈਮਿਲੀ ਪਲੈਨਿੰਗ ਦਾ ਉਹਦਾ ਕੇਸ ਕੀਤਾ, ਟੇਬਲ ਤੇ ਡੈਥ ਹੋ ਗਈ। ਸੋ ਪੋਸੀਬਿਲਿਟੀ ਜਿਹੜੀ ਆ ਨਾ, ਜਿੱਥੇ ਦਵਾਈਆਂ ਦਾ ਅ, ਹਰ ਦਵਾਈ ਦਾ ਐਡਵਰਸ ਇਫੈਕਟ ਹੈਗੇ ਆ, ਸਾਈਡ ਇਫੈਕਟ ਹੈਗੇ ਆ, ਰਿਸਕ ਫੈਕਟਰ ਹਰ ਇੱਕ ਚ ਹੁੰਦਾ ਹੀ ਆ।
ਹੂੰ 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 ਹੂੰ
ਕੋਈ ਵੀ ਦਵਾਈ ਲੈਂਦੇ ਆ ਐਲੋਪੈਥੀ, ਪਰ ਉੱਤੇ ਸਟੱਡੀਜ਼ ਹੁੰਦੀਆਂ ਕਾਫੀ, ਮਤਲਬ ਸਟੱਡੀਜ਼ ਹੁੰਦੀਆਂ, ਪੋਸੀਬਿਲਿਟੀ ਭਾਵਾਂ ਦੀ, ਪਰ ਉਹ ਇਦਾਂ ਇੰਨੀ ਛੇਤੀ ਨਹੀਂ ਹੁੰਦਾ।
ਹੂੰ
ਕਈ ਪੈਥੀਆਂ ਇਹੋ ਜਿਹੀਆਂ ਜਿਹਦੇ ਚ ਸਟੱਡੀਜ਼ ਹੈ ਨਹੀਂ ਤਾਂ ਲੋਕੀ ਦਵਾਈਆਂ ਬਣਾ ਬਣਾ ਧੱਕੀ ਜਾਂਦੇ ਸਮਾਜ ਵਿੱਚ।
ਹੂੰ ਹੂੰ
ਸਟੀਰੋਇਡ ਜਿਹੜੀ ਇਹ ਪ੍ਰੈਕਟਿਸ ਹੈ ਨਾ ਚੱਲ ਪਈ, ਸੁਣੀ ਸੁਣਾਈ, ਉਹ ਤੋਂ ਸੁਣ ਲਿਆ ਵੀ ਦਵਾਈ ਆਹ ਖਾ ਕੇ ਬਾਡੀ ਬਣ ਜੂ, ਆਹ ਲੈ ਕੇ ਕੱਦ ਵੱਧ ਜੂ, ਆਹ ਦਵਾਈ ਲਓ ਬੱਚੇ ਦਾ ਨਹੀਂ ਤਾਂ ਆਪਰੇਸ਼ਨ ਨਹੀਂ ਕਰਾਉਣਾ ਪੈਣਾ, ਆਹ ਦਵਾਈ ਲਓ ਜੀ ਪੱਥਰੀ ਨਿਕਲ ਜਾਂਦੀ, ਆਹ ਦਵਾਈ ਲਓ ਜੀ ਤੁਸੀਂ ਐਚ I ਵੀ ਠੀਕ ਹੋ ਜੂ, ਇਹ ਫਲਾਣੀ ਜਗ੍ਹਾ ਦਵਾਈ ਮਿਲਦੀ ਜੀ ਕੈਂਸਰ ਠੀਕ ਹੋ ਜੂ। ਸੋ ਇਹ ਜਿਹੜੀਆਂ ਚੀਜ਼ਾਂ ਤੇ ਜਿਹਤੇ ਸਟੱਡੀਜ਼ ਨਹੀਂ ਹੋਈਆਂ, ਕਿਉਂਕਿ ਉਹ ਜਿਹੜੀ ਜਿਹੜੀ ਅਸੀਂ ਸੁ- ਸੁਣਦੇ ਹਾਂ ਜੋ ਅੱਜ ਤੱਕ ਕਿ ਜਿਹੜੀ ਵੈਕਸੀਨ ਕੋਵਿਸ਼ੀਲਡ ਵੀ ਵਰਤੀ ਗਈ, ਉਹਦੇ ਚ ਇਹੀ ਆਇਆ ਹੈ ਕਿ ਉਹਦੇ ਤੇ ਕਾਲ ਚ ਲਿਆਂਦੀ, ਸਟੱਡੀਜ਼ ਹੋਈਆਂ ਹੋ ਗਈਆਂ, ਪਰ ਜਿੰਨੀਆਂ ਟੈਸਟਡ, ਕਿਉਂਕਿ ਅਸੀਂ ਅ, ਜਿਹੜੀਆਂ ਰੋਡੈਂਟਸ ਜਾਂ ਇਹਨਾਂ ਤੇ ਜਾਂ ਰੈਟਸ ਵਗੈਰਾ ਹਨਾ, ਪਿਗ, ਇਹਨਾਂ ਤੇ ਵੀ ਉਹ ਕਰਦੇ ਹੁੰਦੇ ਟੈਸਟ ਮੈਡੀਕਲ ਕਾਲਜਾਂ 'ਚ, ਕੋਈ ਚੀਜ਼ ਆ ਉਹਦੇ ਦਵਾਈ ਦੇ ਸਾਈਡ ਇਫੈਕਟ ਦੇਖਣੇ ਸਾਰਾ ਕੁਝ, ਫਿਰ ਉਹ ਹਿਊਮਨ ਵਿੱਚ ਯੂਜ਼ ਵਾਸਤੇ ਬਾਅਦ ਚ ਆਉਂਦੀਆਂ।
ਹੂੰ
ਸੋ ਜਿਹੜੀਆਂ ਇਦਾਂ ਦੀਆਂ ਪੈਥੀਆਂ ਤਾਂ ਜਿਹੜੀ ਆਪਣੇ ਆਪ ਕੋਈ ਚੀਜ਼ ਆਪਣੇ ਲਾ ਲੈਣੀ, ਉਹ ਵੀ ਕਾਰਨ ਬਣਦੇ ਆ।
ਹੂੰ
ਇੱਥੇ ਜਿਹੜੀ ਇਦਾਂ ਦੀ ਕਾਰਨ ਹੋ ਜਾਣਾ, ਇਹ ਪੋਸੀਬਿਲਿਟੀ ਰੱਦ ਨਹੀਂ ਕੀਤੀ ਜਾ ਸਕਦੀ।
ਹੂੰ
ਜਿਹੜੀ ਤੁਸੀਂ ਗੱਲ ਕਹੀ ਆ, ਸੰਭਾਵਨਾ ਰੱਦ ਨਹੀਂ ਕੀਤੀ ਜਾ ਸਕਦੀ, ਇਹ ਪੋਸੀਬਿਲਿਟੀ ਘੱਟ ਹੁੰਦੀ ਹੈ, ਹੁੰਦੀ ਆ ਜਾਂ ਹੋ ਸਕਦੀ ਆ, ਪਰ ਹੋ ਸਕਦੀ ਆ।
ਜਿਵੇਂ ਤੁਸੀਂ ਆਪਣੇ ਖੁਦ ਦੋ ਤਿੰਨ ਕੇਸ ਸਟੱਡੀਜ਼ ਵੀ ਦੱਸੀਆਂ ਤੁਹਾਡੇ ਦੋਸਤਾਂ ਦੇ ਬੱਚਿਆਂ ਨੂੰ ਲੈ ਕੇ, ਪਰ ਅੱਜ ਵੀ ਅੱਜ ਵੀ ਸਟੀਰੋਇਡ ਦੀ ਵਰਤੋਂ ਨੌਜਵਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਬਹੁਤ ਸਾਰੇ ਸਪਲੀਮੈਂਟਸ ਯੂਜ਼ ਕੀਤੇ ਜਾ ਰਹੇ ਹੈ ਵੀ ਸ਼ਾਇਦ ਮਹੀਨੇ ਦੇ ਵਿੱਚ ਹੀ ਪੂਰੀ ਐ ਨਾ ਬਾਡੀ ਸ਼ੇਪ ਤੇ ਆ ਜਾਣੀ ਆ ਔਰ ਬਾਡੀ ਬਿਲਡਰ ਬਣ ਜਾਣਾ। ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕਿੰਨੇ ਕੁ ਖਤਰਨਾਕ ਨੇ ਉਹ?
ਦੇਖੋ, ਉਹ ਜਿਹੜਾ ਕੰਪੀਟੀਸ਼ਨ ਵਿੱਚ ਚੱਲ ਗਏ ਆ, ਦੇਖੋ ਕੋਈ ਵੀ ਚੀਜ਼ ਆ ਨਾ, ਚਾਹੇ ਜੇ ਡਾਈਟ ਤੁਹਾਨੂੰ ਰਿਕਮੈਂਡ ਕਰਦਾ ਅਗਲਾ ਵੀ ਤੁਸੀਂ ਪ੍ਰੋਟੀਨ ਡਾਈਟ ਲੈਣੀ ਆ, ਫਾਈਬਰ ਲੈਣਾ ਆ, ਕੈਲਰੀਜ਼ ਕਿੰਨੀਆਂ ਤੁਹਾਨੂੰ ਚਾਹੀਦੀਆਂ, ਇਹ ਤੈਅ ਕਰਦੇ ਆ ਡਾਈਟੀਸ਼ੀਅਨ।
ਹੂੰ
ਤੁਸੀਂ ਆਪੇ ਹੀ ਨਾ ਨਾ ਡਾਈਟੀਸ਼ੀਅਨ ਬਣੀ ਜਾਓ, ਆਪੇ ਹੀ ਤੈਅ ਕਰੀ ਜਾਂਦੇ ਵੀ ਡੱਬਾ ਚੁੱਕਿਆ, ਲੈ ਲਿਆ, ਖਾ ਲਿਆ।
ਹੂੰ
ਇਹ ਚੀਜ਼ਾਂ ਮੈਂ ਇਹਦੇ ਬਾਰੇ ਚ ਇਹੀ ਕਹਿਣਾ ਚਾਹੁੰਦਾ ਵੀ ਜਿਹੜੀ ਇੱਧਰ ਨੂੰ ਟ੍ਰੈਂਡ ਚੱਲ ਪਿਆ, ਇਹ ਜਿਹੜੀ ਪ੍ਰੈਕਟਿਸ ਚੱਲ ਪਈ ਆ, ਇਹ ਬਿਲਕੁਲ ਗਲਤ ਹੈ, ਇਹ ਨਹੀਂ ਚਾਹੀਦਾ। ਆਪਣੇ ਆਪ ਕਿਸੇ ਤੋਂ ਸੁਣ ਸੁਣਾ ਕੇ ਕਰ ਲੈਣਾ। ਇਹੀ ਕੁਛ ਹੋਇਆ ਜੋ ਨਸ਼ਿਆਂ ਦੇ ਕੇਸ 'ਚ ਵੀ ਹੋਇਆ ਸੁਖਵਿੰਦਰ ਜੀ, ਇਹੀ ਹੋਇਆ।
ਹਾਂ
ਲੋਕਾਂ ਨੇ, ਮੁੰਡਿਆਂ ਨੇ, ਇਹ ਚੀਜ਼ਾਂ ਬੁਰੀਆਂ ਨਹੀਂ ਸੀਗੀਆਂ। ਜੇ ਮੋਰਫਿਨ ਆਇਆ ਸੀ ਇੰਜੈਕਸ਼ਨ, ਬੁਰਾ ਨਹੀਂ ਸੀਗਾ।
ਹੂੰ
ਆਪਾਂ ਜਿਹੜਾ ਡਰੱਗ ਅਬਿਊਜ਼ ਕਿਉਂ ਕਹਿੰਦੇ ਆ, ਡਰੱਗ ਯੂਜ਼ ਸੀ, ਡਰੱਗ ਅਬਿਊਜ਼ ਬਣ ਗਿਆ।
ਹੂੰ
ਮਤਲਬ ਚੀਜ਼ਾਂ ਨਹੀਂ ਮਾੜੀਆਂ ਹੁੰਦੀਆਂ, ਕਦੀ ਇਹ ਨਾ ਸੋਚੋ ਕੋਈ ਚੀਜ਼ ਹਾਂਜੀ, ਜਦੋਂ ਤੁਸੀਂ ਉਹਦੀ ਡੋਜ਼ ਐਕਸੈਸ ਲਓਗੇ ਜਾਂ ਡਾਕਟਰ ਦੀ ਰეკਮੈਂਡੇਸ਼ਨ ਤੋਂ ਬਿਨਾਂ ਨਹੀਂ ਲਓਗੇ, ਜਾਂ ਈਵਨ ਡਾਕਟਰ ਤੋਂ ਵੀ ਇਦਾਂ ਦੀ ਹੋ ਸਕਦੀ ਆ ਗਲਤੀ, ਉਹਨੂੰ ਨੈਗਲੀਜੈਂਸੀ ਨਹੀਂ ਕਿਹਾ ਜਾ ਸਕਦਾ।
ਉਹਦੀ ਵਰਤੋਂ ਗਲਤ ਹੋਈ ਜਾ ਰਹੀ ਹੈ। ਹੂੰ
ਬਾਡੀ ਆ, ਸਰੀਰ ਹੈ ਕਿ ਤੁਹਾਡੀ ਬਾਡੀ ਆਪਣੀ ਆਪਣੀ ਅਡਾਪਟ ਕਿੱਦਾਂ ਕਰਦੀ, ਕਿੱਦਾਂ ਉਹਦਾ ਰਿਐਕਸ਼ਨ ਹੁੰਦਾ, ਅਰੈਸਟ ਹੋ ਸਕਦੀ, ਪੋਸੀਬਿਲਿਟੀ, ਸੰਭਾਵਨਾ ਹਰੇਕ ਹੀ ਹੈ।
ਹੂੰ
ਪਰ ਫਿਰ ਵੀ ਇਦਾਂ ਦੇ ਸਾਰੇ ਸਿਨੈਰੀਓ ਵਿੱਚ ਤੁਹਾਡਾ ਸੋਸਾਇਟੀ ਦਾ, ਬੱਚਿਆਂ ਦਾ, ਲੋਕਾਂ ਦਾ ਫਰਜ਼ ਬਣਦਾ, ਇਹ ਜਿਹੜਾ ਬਿਲਕੁਲ ਇੱਧਰ ਨੂੰ ਤੁਰ ਪਿਆ ਟ੍ਰੈਂਡ ਵੀ ਬਾਡੀ ਬਣਾਉਣੀ ਆ, ਇਦਾਂ ਕਰਨੀ, ਜੋ ਨੈਚੁਰਲ ਬਾਡੀ ਆ ਨਾ ਉਹੀ ਬੈਸਟ ਹੈ, ਉਹੀ ਆ।
ਹੂੰ
ਉਹ ਕੰਪੀਟੀਸ਼ਨ ਜਾਣਾ, ਉੱਧਰ ਚਲ ਜਾਣਾ, ਸੈਵਨ ਐਪ ਬਣਾਉਣੇ, ਫਲਾਣਾ ਮਸਲ ਬਣਾਉਣੇ, ਉੱਧਰ ਤੁਰ ਪਏ ਆ। ਪਰ ਮੈਂ ਇਹ ਗੱਲ ਕਹਿਣਾ, ਉਹ ਬਾਡੀ ਜਿਹੜੀ ਆ ਉਹਨੂੰ ਉਸ ਲੈਵਲ ਤੱਕ ਤੁਸੀਂ ਕੁਛ ਕੁਛ ਹੱਦ ਤੱਕ ਰੱਖ ਸਕਦੇ ਹੋ, ਉਨੀ ਉਹ ਐਕਸਰਸਾਈਜ਼, ਉਨਾ ਉਹ ਮੰਗੂ, ਪ੍ਰੈਕਟਿਸ ਮੰਗੂਗੀ ਤੁਹਾਡੇ ਤੋਂ। ਜਦੋਂ ਉਹ ਲੈਵਲ ਨਹੀਂ ਰਹਿਣਾ, ਉਹੀ ਸਰੀਰ ਫਿਰ ਤੁਹਾਡੀ ਜਿਹੜੀ ਉਹ ਢਿਲਕਣੀ, ਫਿਰ ਉਹੀ ਉਹੀ ਮਸਲ, ਉਹ ਤੁਹਾਡਾ ਉਹ ਲੈਵਲ ਨਹੀਂ ਤੁਹਾਡੇ ਤੋਂ ਮੇਨਟੇਨ ਹੋਣਾ। ਬੁੱਢੇ ਹੋਏ ਤਾਂ ਕਿੱਥੋਂ ਹੋ ਜਾਣਾ, ਇੰਨੀ ਤੁਹਾਡੇ ਤੋਂ ਹੋਣਾ ਨਹੀਂ। ਸੋ ਇਸ ਕਰਕੇ ਜਿਹੜੀ ਨੈਚੁਰਲ ਚੀਜ਼ ਆ, ਜਿਹੜੀ ਤੁਹਾਨੂੰ ਫਿੱਟ ਰੱਖੇ ਲਾਸਟ ਮੋਮੈਂਟ ਤਾਈਂ, ਉਹ ਉਹ ਇਹੀ ਹੈ ਕਿ ਜੋ ਨੈਚੁਰਲ ਡਾਈਟ ਹੈ, ਜੋ ਸਾਡੇ ਖਾਣੇ 'ਚ ਮਿਲਦਾ, ਜਾਂ ਮਿਨਰਲਸ, ਮਾਈਕਰੋਨਿਊਟ੍ਰੀਐਂਟਸ ਇਹਨੂੰ ਕਹਿ ਦਿੰਦੇ ਆ, ਵਾਈਟਾਮਿਨਸ ਕਹਿ ਦਿੰਦੇ ਆ, ਹਨਾ, ਉਹ ਸਾਰਾ ਕੁਝ ਜਿਹੜਾ ਆ ਉਹ ਜੋ ਨੈਚੁਰਲੀ ਮਿਲਦਾ, ਜਾਂ ਤੁਸੀਂ ਸਰੀਰ ਆ ਤੁਹਾਡਾ ਜਾਂ ਮੇਰਾ, ਹਨਾ, ਕਿਸੇ ਦਾ ਵੀ, ਇਹੀ ਬੈਸਟ ਹੈ। ਜਿਹੜਾ ਕੋਈ ਚੀਜ਼ ਲੈ ਕੇ ਆਪਾਂ ਬਣਾਉਣਾ, ਚਾਹੇ ਉਹ ਬਾਡੀ ਬਣਾਉਣੀ ਹੈ, ਚਾਹੇ ਸਪਲੀਮੈਂਟ ਲੈ ਕੇ, ਉਹ ਮੈਂ ਨਹੀਂ ਉਹਨੂੰ ਰਿਕਮੈਂਡ ਕਰਦਾ, ਬਿਲਕੁਲ ਨਹੀਂ ਕਰਦਾ।
ਹੂੰ ਹੂੰ
ਤੁਰ ਪਏ ਉਧਰ ਨੂੰ, ਪਰ ਇਹ ਖਰੀ ਗੱਲ ਨਹੀਂ ਹੈਗੀ, ਮੈਂ ਨਹੀਂ ਇਹਨੂੰ ਸਮਝਦਾ, ਕਿਉਂਕਿ ਚੀਜ਼ ਦਾ ਜਿਹੜਾ ਹਾਰਟ ਅਟੈਕ ਹੋਣਾ, ਕਾਰਡੀਅਕ ਅਰੈਸਟ ਹੋਣਾ, ਤੁਹਾਨੂੰ ਪਤਾ ਹੀ ਕੁਝ ਨਹੀਂ। ਤੁਸੀਂ ਇੱਕ ਚੀਜ਼ ਨੂੰ ਠੀਕ ਕਰ ਰਹੇ ਨਾ, ਹੁਣ ਇਹ ਦਸ ਚੀਜ਼ਾਂ ਨਾਲ ਉਹ ਜਿਹੜੀਆਂ ਤੁਹਾਡੇ ਕੰਟਰੋਲ ਤੋਂ ਬਾਹਰ ਆ, ਗਿਆ ਤਾਂ ਤੁਹਾਡੇ ਬਾਡੀ 'ਚ ਆ, ਉਹ ਤੁਹਾਡੇ ਇੱਕ ਚੀਜ਼ ਲਈ ਬਿਹਤਰ ਹੋ ਸਕਦੀ ਆ, ਤੁਸੀਂ ਕਰ ਲਈ ਆ, ਤੁਹਾਡਾ ਪ੍ਰਾਪਤ ਹੋ ਗਿਆ ਤੁਹਾਡਾ ਮਕਸਦ, ਪਰ ਉਸ ਚੀਜ਼ ਨੇ ਹੋਰ ਚੀਜ਼ਾਂ ਤੇ ਕਿੰਨਾ ਇਫੈਕਟ ਕਰਨਾ।
ਹੂੰ
ਦੁਨੀਆ 'ਚ ਵੇਚਣ ਵਾਲੇ ਜਾਂ ਚੀਜ਼ਾਂ ਵੇਚਣ ਵਾਲੇ ਉਹ ਤਾਂ ਮਿੰਟ ਲਾਉਂਦੇ ਆ, ਕਲੇਮ ਕਰਦੇ ਆ, ਲਓ ਜੀ ਗਪੌੜ ਮਾਰ ਮਾਰ ਕੇ ਦੱਸ ਦਿੰਦੇ ਲੋਕਾਂ ਨੂੰ ਵੀ ਲਓ ਜੀ ਇਦਾਂ ਇੱਥੇ ਦਵਾਈ ਕਾਹੇ ਦੀ ਬਣਾਉਂਦਾ ਬੰਦਾ, ਪਤਾ ਹੀ ਨਹੀਂ ਲੱਗਦਾ, ਪਤਾ ਹੀ ਬਾਅਦ ਚ ਲੱਗਦਾ ਵੀ ਉਹ ਫਲਾਣੇ ਦੇ ਜਿਹੜੇ ਐਚ I we patient ਹੋ ਗਏ ਸੀ ਕਿੰਨੇ, ਉਹ ਉਹ ਉਹਦੇ ਤੋਂ ਟਰੀਟ, ਉਹ ਸੂਏ ਲਾਈ ਜਾਂਦਾ, ਸੂਏ ਸਾਰਿਆਂ ਦੇ ਬਲੱਡ ਕਹਿੰਦਾ ਕੱਢਣਾ ਗੰਦਾ।
ਹੂੰ
ਸੋ ਇਹ ਪੈਥੀ, ਇਹ ਪ੍ਰੈਕਟਿਸ ਬਿਲਕੁਲ ਗਲਤ ਹੈ। ਆਪਣੇ ਆਪ ਸੋਸ਼ਲ ਮੀਡੀਆ ਤੋਂ ਕੁਝ ਸਿੱਖ ਕੇ ਉਹਨੂੰ ਆਪਣੇ ਤੇ ਅਪਣਾ ਲੈਣਾ, ਆਪਣੇ ਤੇ ਲਾਗੂ ਕਰ ਲੈਣਾ, ਡੋਜ਼ ਐਕਸੈਸਿਵ ਲੈਣੀ ਹੈ, ਸਮਾਂ ਅੱਗੇ ਹੀ ਯੂਥ ਸਾਡਾ ਬਹੁਤ ਇੱਧਰ ਨੂੰ ਚਲਾ ਗਿਆ, ਇੱਧਰ ਨੂੰ ਨਹੀਂ ਤੁਰਨਾ ਚਾਹੀਦਾ।
ਬਿਲਕੁਲ ਬਿਲਕੁਲ ਠੀਕ ਹੈ ਡਾਕਟਰ ਸਾਹਿਬ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਡਾਕਟਰ ਲਖਵੀਰ ਸਿੰਘ ਨੇ ਕੋਸ਼ਿਸ਼ ਕੀਤੀ ਹੈ ਕਿ ਕਿਵੇਂ ਅੱਜ ਦੀ ਡੇਟ ਦੇ ਵਿੱਚ ਨੌਜਵਾਨ ਸੋਸ਼ਲ ਮੀਡੀਆ ਕਹਿ ਲਈਏ ਜਾਂ ਸੁਣੀ ਸੁਣਾਈ ਗੱਲ ਦੇ ਉੱਤੇ ਬਿਨਾਂ ਡਾਕਟਰ ਦੀ ਰეკਮੈਂਡੇਸ਼ਨ ਤੋਂ, ਬਿਨਾਂ ਡਾਕਟਰ ਦੀ ਜਾਂਚ ਪੜਤਾਲ ਸਲਾਹ ਤੋਂ ਖੁਦ ਜਿਹੜੇ ਆਪਣੇ ਉੱਤੇ ਸਪਲੀਮੈਂਟ ਯੂਜ਼ ਕਰ ਰਹੇ ਨੇ, ਕਿਤੇ ਨਾ ਕਿਤੇ ਤੁਹਾਡੇ ਸਰੀਰ ਨੂੰ ਨੁਕਸਾਨ ਵੀ ਪਹੁੰਚਾ ਰਹੇ ਨੇ।
ਸੁਖਵਿੰਦਰ ਜੀ, ਇੱਕ ਚੀਜ਼ ਜਿੱਦਾਂ ਨਾ, ਜਿੱਦਾਂ ਕੁਐਕਸ ਹੈ ਪਿੰਡਾਂ 'ਚ ਨਾ, ਉਹ ਵੀ ਪੱਖ ਮੇਰਾ ਧਿਆਨ 'ਚ ਆਇਆ ਵੀ ਜਿਹੜੇ ਅਨਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰ ਆ, ਉਹ ਵੀ ਪ੍ਰੈਕਟਿਸ ਕਰਨ ਲੱਗਿਆ, ਬੰਦੇ ਨੂੰ ਠੀਕ ਕਰਨ ਲੱਗਿਆ ਸਟੀਰੋਇਡ ਦੀ ਇਸਤੇਮਾਲ ਬਹੁਤ ਜ਼ਿਆਦਾ ਕਰਦੇ ਆ, ਗੋਡੇ ਪ੍ਰੋਬਲਮ।
ਜੀ। ਹਾਂ। ਹੂੰ
ਹੁਣ ਜਦੋਂ ਉਹ ਮਰੀਜ਼ ਪੀਜੀਆਈ ਵਾਲੇ, ਇੱਕ ਇੱਕ ਇੱਥੇ ਕੁਐਕ ਦਾ ਨਾਂ ਨਾ ਲਈਏ, ਉਹ ਪੀਜੀਆਈ ਜਦੋਂ ਦੇਖਦੇ ਵੀ ਤੂੰ ਕਿਹਤੋਂ ਦਵਾਈ ਖਾਧੀ, ਕਹਿੰਦੇ ਫਲਾਣੇ ਤੋਂ ਖਾਧੀ, ਉਹ ਕਹਿੰਦੇ ਫਿਰ ਲੈ ਜਾਓ ਸਾਨੂੰ, ਸਾਡੇ ਵਾਸ ਦੀ ਗੱਲ।
ਹੂੰ
ਮਤਲਬ ਉਹਨੇ ਇੰਨੇ ਕੁ ਸਟੀਰੋਇਡ ਦੇ ਦਿੱਤੇ ਹੁੰਦੇ ਪਹਿਲਾਂ ਹੀ, ਸਟੀਰੋਇਡ ਟੌਕਸਿਸਿਟੀ ਹੋ ਜਾਂਦੀ ਆ, ਸਟੀਰੋਇਡ ਟੌਕਸਿਸਿਟੀ ਬਾਡੀ 'ਚ ਹੋ ਜਾਂਦੀ ਆ।
ਹੂੰ
ਉਹ ਬੰਦੇ ਨੂੰ ਤਾਂ ਠੀਕ ਲੱਗਦਾ ਵੀ ਉਹ ਗੋਲੀਆਂ ਖਾਣ ਬੀਬਾ ਮੇਰੇ ਤਾਂ ਗੋਡੇ ਚੱਲ ਪਏ, ਬੜਾ ਸੋਹਣਾ ਹੋ ਗਿਆ, ਠੀਕ ਹੋ ਗਿਆ, ਪਰ ਉਸੇ ਸਟੀਰੋਇਡ ਦਾ ਜਿਵੇਂ ਪਹਿਲਾਂ ਜ਼ਿਕਰ ਕੀਤਾ, ਇਹ ਇਹ ਪ੍ਰੈਕਟਿਸ ਨਹੀਂ ਠੀਕ।
ਹਾਂ ਬਿਲਕੁਲ, ਅ, ਸਿੱਧੇ ਤੌਰ ਦੇ ਉੱਤੇ ਕੋਈ ਵੀ ਪ੍ਰੋਬਲਮ ਹੈ, ਮਾਹਰ ਡਾਕਟਰ ਤੋਂ ਜਾਓ, ਉੱਥੋਂ ਹੀ ਆਪਣਾ ਇਲਾਜ ਕਰਾਓ। ਬਣੇ ਰਹੋ Punjabi tv ਦੇ ਨਾਲ।